ਅੱਜ ਦਾ ਪ੍ਰੋਗਰਾਮ ਸਿਹਤ ਸੰਭਾਲ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਕਾਫੀ ਦਿਨਾਂ ਤੋਂ ਗਰਮੀ ਵੱਧਦੀ ਹੀ ਜਾ ਰਹੀ ਹੈ। ਗਰਮੀ ਤੋਂ ਹੋਣ ਵਾਲੇ ਨੁਕਸਾਨ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਅੱਜ ਸਾਡੇ ਸਹਿਯੋਗੀ Prime ਨਿਊਜ਼ ਚੈਨਲ ਦੇ ਸੰਵਾਦਦਾਤਾ ਗੁਰਦੀਪ ਚਾਬਾ ਅੱਜ ਪਟਿਆਲਾ ਦੇ ਮਸ਼ਹੂਰ ਡਾਕਟਰ ਪੁਨੀਤ ਫੁੱਲ, ਸਪੈਸ਼ਲਿਸਟ ਨਿਊਰੋ ਦੇ ਨਾਲ ਇਸ ਮੁੱਦੇ ਨੂੰ ਲੈ ਕੇ ਕੀਤੀ ਵਿਸ਼ੇਸ਼ ਚਰਚਾ। ਸੁਣੋ।
ਨਿਊਜ਼ ਦੇ ਵਿੱਚ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਮੌਸਮ ਚੇਂਜ ਹੋ ਰਿਹਾ, ਮੌਸਮ ਚੇਂਜ ਹੋਣ ਦੇ ਨਾਲ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਰਹੀ ਹੈ। ਕਿੱਦਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਪਬਲਿਕ ਨੂੰ ਗਰਮੀ ਵਧਣ ਕਰਕੇ, ਜਾਂ ਕਿਸ ਤਰ੍ਹਾਂ ਦੇ ਉਹਦੇ ਇਲਾਜ ਕਰਨੇ ਚਾਹੀਦੇ, ਕੀ ਕੀ ਪਰੇਸ਼ਾਨੀਆਂ ਹੈ?
ਸਰ, ਮੈਂ ਡਾਕਟਰ ਪੁਨੀਤ ਫੁੱਲ ਹਾਂ, ਬ੍ਰੇਨ ਦਾ ਸਪੈਸ਼ਲਿਸਟ ਹਾਂ। ਮੈਂ ਅੱਜ ਪਿਛਲੇ 15 ਦਿਨਾਂ ਤੋਂ ਦੇਖ ਰਿਹਾ ਕਿ ਸਿਰ ਦਰਦ ਬਹੁਤ ਜ਼ਿਆਦਾ ਵੱਧ ਰਿਹਾ ਹੈ। ਲੋਕਾਂ ਦੇ ਵਿੱਚ ਬ੍ਰੇਨ ਸਟ੍ਰੋਕ ਯਾਨੀ ਕਿ ਹੀਟ ਸਟ੍ਰੋਕ ਦੇ ਕਾਫੀ ਸਿੰਪਟਮਸ ਆ ਰਹੇ ਹਨ, ਜਿਸ ਨਾਲ ਕਿ ਸਿਰ ਦਰਦ ਹੁੰਦਾ ਹੈ, ਅੱਖਾਂ ਅੱਗੇ ਹਨੇਰਾ ਆਉਂਦਾ ਹੈ, ਪੇਸ਼ੈਂਟ ਕਈ ਵਾਰ ਬੇਹੋਸ਼ ਵੀ ਹੋ ਜਾਂਦੇ ਹਨ। ਸੋ ਗਰਮੀ ਦਾ ਤਾਪਮਾਨ ਜ਼ਰੂਰਤ ਤੋਂ ਜ਼ਿਆਦਾ ਵੱਧ ਰਿਹਾ ਹੈ। ਮੈਂ ਇਹੀ ਐਡਵਾਈਸ ਕਰਾਂਗਾ ਕਿ ਬ੍ਰੇਨ ਨੂੰ ਬਚਾਉਣ ਵਾਸਤੇ ਇੱਕ ਤਾਂ ਬਹੁਤ ਜ਼ਿਆਦਾ ਤੇਜ਼ ਧੁੱਪ ਦੇ ਵਿੱਚ ਬਾਹਰ ਨਾ ਨਿਕਲੀਏ। ਜੇ ਕਦੀ ਲੱਗਦਾ ਹੈ ਕਿ ਨਿਕਲਣਾ ਪਏਗਾ ਤਾਂ ਸਿਰ ਨੂੰ ਹਮੇਸ਼ਾ ਕਵਰ ਕਰਨਾ ਚਾਹੀਦਾ ਹੈ। ਹੋ ਸਕੇ ਤਾਂ ਲਾਈਟ ਕਲਰਡ ਕੱਪੜੇ, ਯਾਨੀ ਕਿ ਸਫੇਦ ਰੰਗ ਦੇ ਕੱਪੜੇ ਜਾਂ ਲਾਈਟ ਕਲਰਡ ਕੱਪੜੇ ਪਾਣੇ ਚਾਹੀਦੇ ਹਨ ਤੇ ਸਿਰ ਨੂੰ ਵੀ ਕਵਰ ਕਰਨਾ ਚਾਹੀਦਾ ਹੈ ਕਿ ਸਿਰ ਦੇ ਉੱਪਰ ਸਿੱਧੀ ਧੁੱਪ ਨਾ ਲੱਗੇ।
ਡਾਕਟਰ ਸਾਹਿਬ, ਸਿਰ ਨੂੰ ਕਵਰ ਕਰਕੇ ਚੱਲਦੇ ਆ, ਢੱਕ ਕੇ ਚੱਲਦੇ ਆ, ਇਸ ਦੇ ਨਾਲ ਖਾਣ ਪੀਣ ਦੀਆਂ ਚੀਜ਼ਾਂ ਦਾ ਜਿਹੜਾ ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਪ੍ਰਯੋਗ ਕਰਨਾ ਚਾਹੀਦਾ ਆਪਾਂ ਨੂੰ?
ਪ੍ਰੋਟੀਨ ਦੀ ਮਾਤਰਾ ਘੱਟ ਤੋਂ ਘੱਟ ਖਾਣੀ ਚਾਹੀਦੀ ਹੈ ਜੀ ਗਰਮੀਆਂ ਦੇ ਵਿੱਚ। ਪਾਣੀ ਦਾ ਇਨਟੇਕ ਜਿੰਨਾ ਹੋ ਸਕੇ ਜ਼ਿਆਦਾ ਲੈਣਾ ਚਾਹੀਦਾ ਹੈ। ਉਹ ਫਰੂਟਸ ਜਿਨ੍ਹਾਂ ਵਿੱਚ ਪਾਣੀ ਜ਼ਿਆਦਾ ਹੋਵੇ, ਵਾਟਰ ਇਨਟੇਕ, ਪੋਟਾਸ਼ੀਅਮ ਇਨਟੇਕ ਜ਼ਿਆਦਾ ਲੈਣਾ ਚਾਹੀਦਾ ਹੈ ਆਪਾਂ ਨੂੰ।
ਇਸ ਤੋਂ ਇਲਾਵਾ ਦੇਖਿਆ ਜਾਏ ਕਿ ਜਿਹੜੀ ਇਹ ਗਰਮੀ ਦੇ ਵਿੱਚ ਜਿਹੜੀ ਸਮੱਸਿਆ ਆ ਰਹੀ, ਇਹ ਜ਼ਿਆਦਾਤਰ ਬੱਚਿਆਂ ਨੂੰ ਹੈ, ਬਜ਼ੁਰਗਾਂ ਨੂੰ ਹੈ ਜਾਂ ਨੌਜਵਾਨ ਸਾਥੀਆਂ ਨੂੰ ਵੀ ਹੈਗੀ ਹੈ?
ਜ਼ਿਆਦਾ ਸਮੱਸਿਆ ਜਾਂ ਤਾਂ ਛੋਟੇ ਬੱਚਿਆਂ ਨੂੰ ਆ ਰਹੀ ਹੈ ਜਾਂ ਬਜ਼ੁਰਗਾਂ ਨੂੰ ਆ ਰਹੀ ਹੈ। ਨੌਜਵਾਨਾਂ ਦੀ ਜਿਹੜੀ ਟੈਂਡੈਂਸੀ ਹੁੰਦੀ ਹੈ, ਉਹ ਫਿਰ ਵੀ ਬੈਟਰ ਹੁੰਦੀ ਹੈ ਕਿਉਂਕਿ ਉਹਨਾਂ ਦੀ ਸਿਹਤ ਚੰਗੀ ਹੁੰਦੀ ਹੈ, ਪਰ ਜਿਹੜੇ ਵਲਨਰੇਬਲ ਗਰੁੱਪ ਹੈ, ਬੱਚੇ ਤੇ ਬਜ਼ੁਰਗ, ਉਹਨਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ।
ਡਾਕਟਰ ਸਾਹਿਬ, ਗਰਮੀ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਿ ਧੁੱਪ ਦੇ ਵਿੱਚੋਂ ਇੱਕਦਮ ਆਪਾਂ ਅੰਦਰ ਜਾਂਦੇ ਹਾਂ, ਏਸੀ ਦੇ ਵਿੱਚ ਬੈਠ ਜਾਂਦੇ ਹਾਂ, ਏਸੀ ਚੋਂ ਨਿਕਲਦੇ ਆਪਾਂ ਇੱਕਦਮ ਧੁੱਪ ਦੇ ਵਿੱਚ ਆ ਜਾਂਦੇ ਹਾਂ। ਇਹਨਾਂ ਚੀਜ਼ਾਂ ਦਾ ਆਪਾਂ ਨੂੰ ਕਿੰਨਾ ਕੁ ਪਰਹੇਜ਼ ਕਰਨਾ ਚਾਹੀਦਾ?
ਨਹੀਂ, ਇਹ ਕੋਈ ਬਹੁਤ ਜ਼ਿਆਦਾ ਉਹ ਗੱਲ ਨਹੀਂ ਹੈ, ਬਟ ਹਾਂ, ਡੈਫੀਨੇਟਲੀ ਜੇ ਟੈਂਪਰੇਚਰ ਦਾ ਸਡਨ ਚੇਂਜ ਹੋਵੇ ਤਾਂ ਨੁਕਸਾਨ ਕਰ ਸਕਦਾ ਹੈ। ਪਰ ਏਸੀ, ਧੁੱਪ ਦੇ ਵਿੱਚੋਂ ਆ ਕੇ ਏਸੀ 'ਚ ਲਗਾਤਾਰ ਇੱਕਦਮ ਨਾ ਬੈਠੀਏ, ਪਰ ਇਸ ਦੇ ਨਾਲ ਬਹੁਤ ਜ਼ਿਆਦਾ ਫਰਕ ਨਹੀਂ ਪਏਗਾ। ਹਾਂ, ਸਡਨ ਚੇਂਜ ਆਫ ਟੈਂਪਰੇਚਰ, ਜੇ ਸਪੋਜ਼ 40 ਡਿਗਰੀ ਤੋਂ ਆਪਾਂ ਸਿੱਧਾ 18 ਡਿਗਰੀ ਤੇ ਆ ਜਾਵਾਂਗੇ, ਉਸ ਨਾਲ ਬਾਡੀ ਤੇ ਕੁਝ ਦੁਸ਼ਪ੍ਰਭਾਵ ਪੈ ਸਕਦਾ ਹੈ ਜੀ।
ਖਾਣ ਪੀਣ ਦੀ ਗੱਲ ਕਰੀਏ, ਅੱਜ ਕੱਲ੍ਹ ਲੋਕ ਦੇਖਦੇ ਆ ਵੀ ਗਰਮੀ ਨੂੰ ਦੇਖਦੇ ਹੋਏ ਇੱਕਦਮ ਕੋਲਡ ਡਰਿੰਕ ਵਾਲੀ ਸਾਈਡ ਤੇ ਭੱਜਦੇ ਆ, ਫ੍ਰਿਜ ਦਾ ਠੰਡਾ ਪਾਣੀ ਪੀਂਦੇ ਆ। ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਆਪਾਂ ਲਿਕੁਇਡ ਦੀ ਗੱਲ ਕਰਦੇ ਹਾਂ ਤਾਂ ਕੋਲਡ ਡਰਿੰਕ ਉਹਨਾਂ ਨੂੰ ਪੀਣੀ ਚਾਹੀਦੀ ਕਿ ਨਹੀਂ ਪੀਣੀ ਚਾਹੀਦੀ ਹੈ?
ਕੋਲਡ ਡਰਿੰਕ ਕਾਰਬੋਨੇਟਿਡ ਡਰਿੰਕਸ ਹਨ, ਉਹਨਾਂ ਦਾ ਫਾਇਦਾ ਨਹੀਂ, ਨੁਕਸਾਨ ਹੈ। ਜੇ ਪੀਣਾ ਹੈ ਤਾਂ ਲੱਸੀ ਪੀ ਸਕਦੇ ਹੈ, ਛਾਛ ਪੀ ਸਕਦੇ ਹੈ, ਨਿੰਬੂ ਪਾਣੀ, ਸ਼ਿਕੰਜਵੀ, ਜਿਹੜੀਆਂ ਆਪਣੀਆਂ ਪੁਰਾਣੀਆਂ ਚੀਜ਼ਾਂ ਹੈ, ਉਹੀ ਬੈਟਰ ਹੈ। ਕੋਲਡ ਡਰਿੰਕਸ ਬਿਲਕੁਲ ਅਵੋਇਡ ਕਰਨੇ ਚਾਹੀਦੇ ਹਨ।
ਡਾਕਟਰ ਸਾਹਿਬ, ਇਸ ਤੋਂ ਇਲਾਵਾ ਜੇ ਆਪਾਂ ਹੋਰ ਦੇਖਦੇ ਹਾਂ, ਆਉਣ ਵਾਲੇ ਸਮੇਂ 'ਚ ਮੌਸਮ ਹੋਰ ਵੀ ਗਰਮ ਹੋ ਸਕਦਾ ਹੈ, ਕੀ ਮੈਸੇਜ ਦੇਣਾ ਚਾਹ ਰਹੇ ਹੋ ਪਬਲਿਕ ਨੂੰ?
ਗਰਮੀ ਤੋਂ ਬਚਣਾ ਚਾਹੀਦਾ ਹੈ ਜੀ। ਜੇ ਤੁਹਾਨੂੰ ਬਾਹਰ ਜਾਣ ਦੀ ਲੋੜ ਪੈਂਦੀ ਹੈ ਤਾਂ ਪੀਕ ਜਿਹੜੇ ਸਮਰ ਦਾ ਪੀਕ ਜਿਹੜਾ ਵੈਦਰ ਹੈ, ਉਹਨੂੰ ਅਵੋਇਡ ਕਰਨਾ ਚਾਹੀਦਾ ਹੈ। ਜਾਂ ਤਾਂ ਮਾਰਨਿੰਗ ਜਾਓ ਜਾਂ ਈਵਨਿੰਗ ਜਾਓ। ਨੰਬਰ 2, ਸਿਰ ਨੂੰ ਹਮੇਸ਼ਾ ਕਵਰ ਰੱਖੋ। ਹੋ ਸਕੇ ਤਾਂ ਇੱਕ ਅੰਬ੍ਰੇਲਾ ਦੀ ਵਰਤੋਂ ਇਸਤੇਮਾਲ ਕਰ ਸਕਦੇ ਹਾਂ ਆਪਾਂ। ਪਾਣੀ ਹਮੇਸ਼ਾ ਆਪਣੇ ਨਾਲ ਰੱਖੋ, ਲਗਾਤਾਰ ਪਾਣੀ ਪੀ ਕੇ ਹਾਈਡਰੇਟਿਡ ਰਹੋ। ਇਸ ਦੇ ਨਾਲ ਆਪਾਂ ਕਾਫੀ ਬਿਮਾਰੀਆਂ ਤੋਂ ਬਚ ਸਕਦੇ ਹਾਂ।
ਇਹ ਸਨ ਆਪਣੇ ਡਾਕਟਰ, ਆਪਣੇ ਨਾਲ ਡਾਕਟਰ ਪੁਨੀਤ ਫੁੱਲ, ਜੋ ਕਿ ਪਟਿਆਲਾ ਤੋਂ ਮਲਟੀ ਸਪੈਸ਼ਲਿਸਟ ਨੇ। ਇਹਨਾਂ ਨੇ ਆਪਣੇ ਸੁਝਾਅ ਦਿੱਤੇ ਹੈ ਕਿ ਗਰਮੀ ਤੋਂ ਬਚਣ ਵਾਸਤੇ ਆਪਾਂ ਨੂੰ ਕੀ ਕੀ ਕਰਨਾ ਚਾਹੀਦਾ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।
Thank you so much, sir.